ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਚਾਕ ਅਤੇ ਘੇਰੇ ਤੇ ਗੁੰਮ ਲੈਸ ਲਾ ਕੇ ਦਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਆਪਣੇ ਘੇਰੇ ਅਤੇ ਚਾਕ ਤੇ ਗੁੰਮ ਲੈਸ ਲਗਾ ਕੇ ਆਪਾਂ ਸਿੰਪਲ ਜੇ ਪ੍ਰਿੰਟਡ ਸੂਟ ਨੂੰ ਬਹੁਤ ਹੀ ਸੋਹਣੀ ਤੇ ਪਿਆ ਪਿਆਰਾ ਜਿਹਾ ਡਿਜ਼ਾਈਨ ਤਿਆਰ ਕਰ ਸਕਦੇ ਆਂਗੇ। ਦੇਖੋ, ਇਸ ਤਰ੍ਹਾਂ ਆਪਾਂ ਕਮੀਜ਼ ਦੇ ਸਿੱਧੇ ਪਾਸੇ ਲੈਸ ਨੂੰ ਧਰ ਕੇ ਚਾਕ ਵਾਲੇ ਕੱਪੜੇ ਨੂੰ ਆਪਾਂ ਫੋਲਡ ਕਰ ਲੈਣਾਗਾ। ਫੋਲਡ ਕਰਕੇ ਆਪਾਂ ਸਿਲਾਈ ਲਗਾ ਲੈਣੀ ਆ। ਦੇਖੋ, ਆ ਆਪਣਾ ਘੇਰੇ ਵਾਲਾ ਹਿੱਸਾ ਆ ਗਿਆ। ਘੇਰੇ ਵਾਲੇ ਹਿੱਸੇ ਤੇ ਆਪਣੀ ਕਰੀਜ਼ ਬਣਾਈ ਹੋਈ ਆ, ਜਿੰਨੀ ਆਪਾਂ ਨੂੰ ਕਮੀਜ਼ ਦੀ ਲੰਬਾਈ ਚਾਹੀਦੀ ਆ। ਇੱਥੋਂ ਆਪਾਂ ਸਾਈਡ ਤੇ ਨੂੰ ਲੈਸ ਨੂੰ ਫੋਲਡ ਕਰਤਾ ਜੀ। ਦੇਖੋ, ਲੈਸ ਸਾਈਡ ਤੇ ਫੋਲਡ ਕਰਕੇ ਹੁਣ ਆਪਾਂ ਜਿਹੜਾ ਤਰਪਾਈ ਵਾਲਾ ਨੀਚੇ ਵਾਲਾ ਕੱਪੜਾ, ਇਹਨੂੰ ਆਪਾਂ ਫੋਲਡ ਕਰਕੇ ਲੈਸ ਦੇ ਉੱਪਰ ਰੱਖ ਕੇ ਸਿਲਾਈ ਲਗਾ ਲੈਣੀ ਹੈ ਜੀ, ਇਸ ਤਰ੍ਹਾਂ। ਇੱਥੇ ਆਪਣੇ ਚਾਕ ਅਤੇ ਘੇਰੇ ਤੇ ਕਾਰਨਰ ਤੋਂ ਆਪਾਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਲੈਸ ਨੂੰ ਤੇ ਤਰਪਾਈ ਵਾਲੇ ਕੱਪੜੇ ਨੂੰ ਫੋਲਡ ਕਰਨਾ। ਇਸ ਤਰ੍ਹਾਂ ਜੀ ਆਪਾਂ ਬਿਨਾਂ ਕੱਟੇ ਲੈਸ ਨੂੰ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਆਪਣੇ ਚਾਕਾਂ ਤੇ ਤੇ ਕਮੀਜ਼ ਦੇ ਘੇਰੇ ਤੇ ਗੁੰਮ ਲੈਸ ਲਗਾ ਸਕਦੇ ਆਂਗੇ। ਆ ਲਓ ਜੀ, ਆਪਣੀ ਲੈਸ ਲੱਗ ਕੇ ਹੋ ਲੱਗ ਚੁੱਕੀ ਆ ਸਾਰੀ, ਆਪਣਾ ਸੂਟ ਹੋ ਚੁੱਕਿਆ ਗਾ ਤਿਆਰ। ਆ ਲਓ ਜੀ, ਆਪਣੀ ਲੈਸ ਲੱਗ ਗਈ। ਹੁਣ ਆਪਾਂ ਇਹਦੇ ਉੱਤੇ ਤਰਪਾਈ ਕਰ ਲੈਣੀ ਹੈ ਜੀ। ਇਸ ਤਰ੍ਹਾਂ ਜੀ ਬਹੁਤ ਹੀ ਆਸਾਨੀ ਦੇ ਨਾਲ ਤਰਪਾਈ ਹੋ ਜਾਂਦੀ ਹੈ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਲੈਸ ਨੂੰ ਇੱਥੋਂ ਕਾਰਨਰਸ ਤੋਂ ਖਿੱਚ ਕੇ ਸੈੱਟ ਕਰ ਲੈਣਾ ਆਪਾਂ। ਆ ਲਓ ਜੀ, ਆਪਣਾ ਸੂਟ ਬਣ ਕੇ ਤਿਆਰ ਹੋ ਚੁੱਕਿਆ। ਆਪਾਂ ਗਲੇ ਤੇ ਬਾਹਾਂ ਤੇ ਗੁੰਮ ਲੈਸ ਲਾ ਕੇ ਸੂਟ ਤਿਆਰ ਕੀਤਾ। ਜੇ ਤੁਸੀਂ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਵੀ ਕਿੱਦਾਂ ਆਪਾਂ ਲੈਸ ਲਗਾ ਕੇ ਗਲੇ ਤੇ ਤੇ ਬਾਹਾਂ ਤੇ ਸੂਟ ਰੈਡੀ ਕੀਤਾ ਗਾ। ਜੇ ਤੁਹਾਨੂੰ ਲਾਉਣ ਦਾ ਤਰੀਕਾ, ਲੈਸ ਲਗਾਉਣ ਦਾ ਤਰੀਕਾ ਚੰਗਾ ਲੱਗਿਆ ਹੋਵੇ ਤਾਂ please like, comment and subscribe. ਧੰਨਵਾਦ ਜੀ।